ਪਰਮਜੀਤ ਜੀ, ਕਿੱਥੋਂ ਤੁਸੀਂ ਜਾਨ ਜੋਖਿਮ 'ਚ ਡਾਲ ਕੇ ਕਿੱਥੇ ਜਾ ਰਹੇ ਹੋ?
ਇੱਥੇ ਬੰਨ ਤੇ ਚੱਲੇ ਹਾਂ।
ਜਿੰਨੇ ਵੀ ਬਜ਼ੁਰਗ ਨੇ ਤੇ ਬੱਚੇ ਨੇ, ਉਹਨਾਂ ਨੂੰ ਅਸੀਂ ਪਹਿਲਾਂ ਕੱਢ ਰਹੇ ਹਾਂ। ਫਿਰ ਬੇਨਤੀ
ਅੱਜ 2,30,000 ਕਿਊਸਿਕ ਪਾਣੀ ਹਰੀਕੇ ਹੈਡ ਤੋਂ ਛੱਡ ਦਿੱਤਾ ਗਿਆ। ਮੈਮ, 4 ਵਜੇ ਤੱਕ ਪਹੁੰਚੇਗਾ। ਅੱਜ ਸਿਰਫ 1,85,000 ਦੇ ਪਾਣੀ ਦੇ ਇਹ ਮੰਜ਼ਿਲ ਹੈ। ਜੇਕਰ 2,30,000 ਪਾਣੀ ਫਿਰ ਆ ਰਿਹਾ ਤਾਂ ਕੀ ਹਾਲਾਤ ਹੋਣਗੇ?
ਬਾਈ
ਉਹ ਵੀ ਜਿਹੜਾ ਪਾਣੀ ਦੇ ਵਿੱਚ ਆਪਣੀ ਜਾਨ ਜੋਖਿਮ ਦੇ ਜਾ ਕੇ ਉਹ ਲੋਕਾਂ ਦਾ ਹਾਲ ਚਾਲ ਲੈਣ ਲਈ ਪਹੁੰਚੇ ਹੋਏ ਨੇ। ਮਾਤਾ, ਕੀ ਨਾਮ ਹੈ?
ਪਰਮਜੀਤ ਕੌਰ।
ਪਰਮਜੀਤ ਜੀ, ਕਿੱਥੋਂ ਤੁਸੀਂ ਜਾਨ ਜੋਖਿਮ ਦੇ ਡਾਲ ਕੇ ਕਿੱਥੇ ਜਾ ਰਹੇ ਹੋ?
ਇੱਥੇ ਬੰਨ ਤੇ ਚੱਲੇ ਹੁਣ।
ਬੰਨ ਤੇ ਚੱਲਿਓ।
ਹਾਂਜੀ।
ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਮੈਡਮ ਜਿਹੜੇ ਰਣਬੀਰ ਸਿੰਘ ਭੁੱਲਰ ਦੇ ਪਤਨੀ ਨੇ, ਉਹ ਵੀ ਜਿਹੜਾ ਉਹਨਾਂ ਦਾ ਹਾਲ ਚਾਲ ਲੈਣ ਲਈ ਪਾਣੀ ਦੇ ਵਿੱਚੋਂ ਹੁੰਦੇ ਹੋਏ ਜਿਹੜਾ ਗੁਜ਼ਰ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੈਡਮ ਖੁਦ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਪਾਣੀ ਦੇ ਵਿੱਚ ਜਿਹੜਾ ਨਿਕਲ ਕੇ ਜਿਹੜਾ ਲੋਕਾਂ ਦਾ ਹਾਲ ਚਾਲ ਲੈ ਰਿਹਾ। ਤਾਂ ਬਿਲਕੁਲ ਬਿਲਕੁਲ ਜੀ ਮੈਮ,
ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹ ਰਹੀ ਹਾਂ ਕਿ ਐਸਡੀਐਮ ਸਾਹਿਬ ਨੇ ਤਰਪਾਲਾਂ ਦਾ ਇੰਤਜ਼ਾਮ ਕਰਤਾ। ਅਸੀਂ ਤਾਂ ਇਹਨਾਂ ਦੇ ਦਾਣੇ ਵੀ ਬਚਾ ਰਹੇ ਹਾਂ ਜੇ ਕੋਠਿਆਂ ਦੇ ਉੱਤੇ ਆ ਤਰਪਾਲਾਂ ਦੇ।
ਬਹੁਤ ਬਹੁਤ ਵਧੀਆ।
ਐਦੂ ਉੱਤੇ ਪ੍ਰਸ਼ਾਸਨ ਕੀ ਕਰ ਦੂਗਾ?
ਮੈਡਮ ਦੇ ਦੱਸਣ ਦੇ ਮੁਤਾਬਕ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਰਪਾਲਾਂ ਦਾ ਇੰਤਜ਼ਾਮ ਕਰ ਲਿਆ ਹੈ। ਲੋਕਾਂ ਦੇ ਜਿਹੜੇ ਪਸ਼ੂ ਡੰਗਰ ਹੈ ਔਰ ਇੱਥੋਂ ਤੱਕ ਕਿ ਖਾਣ ਪੀਣ ਦਾ ਸਮਾਨ ਦੀ ਵੀ ਜਿਹੜੀ ਹੈ।
ਇੱਕ ਹੋਰ ਗੱਲ ਜੀ, ਜਿੰਨੇ ਬਜ਼ੁਰਗ ਨੇ ਤੇ 12 ਸਾਲ ਤੋਂ ਛੋਟੇ ਬੱਚੇ ਨੇ, ਮੇਰੀ ਕੋਸ਼ਿਸ਼ ਪਿਛਲੇ 2 ਘੰਟਿਆਂ 'ਚ ਇਹੀ ਰਹੀ ਹੈ, ਕਿਉਂਕਿ ਐਂਡ ਵਾਲਾ ਸਾਡਾ ਪਿੰਡ ਆ, ਨਾਲ ਹੀ ਪਾਕਿਸਤਾਨ ਦਾ ਬਾਰਡਰ ਆ ਜੀ, ਅਸੀਂ ਉਹ ਲਾਈਨ ਤੱਕ ਦੇਖ ਕੇ ਆਏ ਆ ਤੇ ਬੀਐਸਐਫ ਨੂੰ ਵੀ ਬੇਨਤੀਆਂ ਕੀਤੀਆਂ ਨੇ ਕਿ ਹੈਲਪ ਲਈ ਆਓ।
ਜੀ
ਸਾਰਾ ਪ੍ਰਸ਼ਾਸਨ ਆ ਰਿਹਾ ਤੇ ਤੁਹਾਨੂੰ ਮੈਂ ਦੱਸ ਚੁੱਕੀ, ਡਾਕਟਰਸ ਦੋਨੋਂ ਹੀ ਆ ਰਹੇ ਨੇ, ਐਨੀਮਲਸ ਵਾਲੇ ਵੀ ਤੇ ਦੂਜੇ ਵੀ ਸਿਵਲ ਹਸਪੀਟਲ ਚੋਂ। ਤੇ ਜਿੰਨੇ ਵੀ ਬਜ਼ੁਰਗ ਨੇ ਤੇ ਬੱਚੇ ਨੇ, ਉਹਨਾਂ ਨੂੰ ਅਸੀਂ ਪਹਿਲਾਂ ਕੱਢ ਰਹੇ ਹਾਂ। ਜਿੰਨੇ ਯੰਗਸਟਰਸ ਨੇ, ਉਹਨਾਂ ਦੇ ਨਾਲ ਭੁੱਲਰ ਸਾਹਿਬ ਦੀ ਟੀਮ ਲੱਗ ਕੇ, ਆਮ ਆਦਮੀ ਪਾਰਟੀ ਦੇ ਨਾਲ ਵਲੰਟੀਅਰਸ ਲੱਗ ਕੇ, ਸਾਰੇ ਜਣੇ ਹੈਲਪ ਕਰਕੇ ਬਾਹਰ ਕੱਢ ਚੁੱਕੇ ਬਜ਼ੁਰਗਾਂ ਨੂੰ।
ਹਾਂ, ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਰਣਬੀਰ ਸਿੰਘ ਭੁੱਲਰ ਦੀ ਵਲੰਟੀਅਰ ਟੀਮ ਜਿਹੜੀ ਹੈ ਉਹ ਪੂਰੀ ਜਿਹੜੀ ਜਾਨ ਲਗਾ ਕੇ ਜਿਹੜੀ ਹੈ ਲੋਕਾਂ ਦੀ ਮਦਦ ਕਰ ਰਹੀ ਹੈ। ਔਰ ਜੇ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਮੈਡੀਕਲ ਕੈਂਪ ਲਗਾ ਕੇ ਲੋਕਾਂ ਨੂੰ ਜਿਹੜਾ ਰਾਹਤ ਜਿਹੜੀ ਸਮੱਗਰੀ ਵੀ ਜਿਹੜੀ ਵੰਡਣ ਦੀ ਗੱਲ ਕੀਤੀ ਗਈ ਹੈ ਮੈਡਮ ਰਣਬੀਰ ਸਿੰਘ ਭੁੱਲਰ ਦੀ ਪਤਨੀ ਵੱਲੋਂ। ਪਰ ਕਿਤੇ ਨਾ ਕਿਤੇ ਜਿਹੜੇ ਆ ਪ੍ਰਸ਼ਾਸਨ ਜਿਹੜਾ ਕਿ ਇਹਨਾਂ ਨੂੰ ਨਿਕਾਲਣ ਦੀ ਜਿਹੜੇ ਕਹਾਵਤ ਸੀਗੀ ਉਹ, ਪਰ ਮੈਡਮ ਜੀ ਅਸੀਂ ਗੱਲ ਕੀਤੀ ਜਾਵੇ ਕਿੱਥੇ ਕੱਢਣ ਦੀ ਜਿਹੜੀ ਕਹਾਵਤ ਹੈ ਉਹ ਨਜ਼ਰ ਨਹੀਂ ਆ ਰਹੀ। ਮੈਡਮ,
ਇਹ ਜੀ ਜਿਹੜੇ ਥੋੜਾ ਉੱਚੇ ਨੇ ਨਾ ਪਿੰਡ, ਇਹਨਾਂ ਨੂੰ ਪਹਿਲਾਂ ਉੱਥੇ ਲੈ ਕੇ ਜਾ ਰਹੇ ਹਾਂ ਅਸੀਂ ਤੇ ਸਾਰੇ ਜਣੇ ਉੱਥੇ ਕੋਠਿਆਂ ਤੇ ਵੀ ਚੜਾ ਰਹੇ ਆ। ਵੈਸੇ ਹਜੇ ਕੋਠਿਆਂ ਵਾਲੀ ਨੌਬਤ ਨਹੀਂ ਆਈ। ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ 2023 ਨਾਲੋਂ ਹਜੇ ਪਾਣੀ ਘੱਟ ਆ।
ਪਾਣੀ ਘੱਟ ਹੈ।
ਤੇ ਅਕਾਲ ਪੁਰਖ ਅੱਗੇ ਮੇਰੀ ਫੇਰ ਬੇਨਤੀ।
ਪਰ ਮੈਡਮ, ਅੱਜ ਅੱਜ 2,30,000 ਕਿਊਸਿਕ ਪਾਣੀ ਹਰੀਕੇ ਹੈਡ ਤੋਂ ਛੱਡ ਦਿੱਤਾ ਗਿਆ ਮੈਮ, 4 ਵਜੇ ਤੱਕ ਪਹੁੰਚੇਗਾ। ਅੱਜ ਸਿਰਫ 1,85,000 ਦੇ ਪਾਣੀ ਦੇ ਇਹ ਮੰਜ਼ਿਲ ਹੈ, ਜੇਕਰ 2,30,000 ਪਾਣੀ ਫਿਰ ਆ ਰਿਹਾ ਤਾਂ ਕੀ ਹਾਲਾਤ ਹੋਣਗੇ ਮੈਮ?
ਬਾਈ ਜੀ, ਉਸ ਤੋਂ ਪਹਿਲਾਂ ਹੀ ਗਰਦੌਰੀਆਂ ਤਾਂ ਅਸੀਂ ਬਾਅਦ ਚੋਂ ਸੋਚਣੀਆਂ ਨੇ, ਪਹਿਲਾਂ ਅਸੀਂ ਜਾਨਾਂ ਬਚਾਉਣੀਆਂ ਨੇ।
ਨਹੀਂ, ਗਰਦੌਰੀ ਦੀ ਗੱਲ ਹੀ ਨਹੀਂ ਕਰ ਰਿਹਾ ਮੈਮ।
ਨਹੀਂ ਨਹੀਂ, ਕੁਛ ਕੁਛ ਕਰ ਰਹੇ ਨੇ ਵਿਰੋਧੀ, ਗੱਲਾਂ ਕਰ ਰਹੇ ਨੇ, ਇੱਥੇ 22 ਕਰੋੜ ਦੀਆਂ ਗੱਲਾਂ ਹੋ ਰਹੀਆਂ ਨੇ।
ਜੀ ਜੀ ਜੀ
What nonsense!
No ma'am, ਹਜੇ ਤਾਂ ਲੋਕਾਂ ਦੀ ਜਾਨ, ਬਿਲਕੁਲ।
ਲੋਕਾਂ ਦੀ ਜਾਨ ਬਚਾਓ ਜੀ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਸਾਰੀਆਂ ਐਨਜੀਓਜ਼, ਸਾਰੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ, ਸਾਬਕਾ ਮੰਤਰੀ ਸਾਰੇ ਸਾਡੇ ਮੁੱਖ ਮੰਤਰੀ ਸਾਹਿਬ ਦੇ ਨਾਲ ਹੱਥ ਮੋਢਾ ਤੇ ਮੋਢਾ ਲਾ ਕੇ ਚੱਲਣ ਤੇ ਪੰਜਾਬ ਦੇ ਹਾਲਾਤਾਂ ਨੂੰ ਬਿਹਤਰ ਕਰਨ।
ਤਸਵੀਰਾਂ ਤੁਸੀਂ ਦਿਖਾਓ, ਇੱਕ ਤਸਵੀਰਾਂ ਦਿਖਾਓ ਕਿ ਲੋਕ ਕਿਵੇਂ ਪਾਣੀ ਦੀ ਨਿਕਲ ਰਹੇ ਆ।
ਤੇ ਅਸੀਂ ਜੀ ਇਵੈਕੂਏਸ਼ਨ ਸੈਂਟਰ ਜਿਹੜੇ 63 ਬਣਾਏ ਨੇ, ਹੌਲੀ ਹੌਲੀ ਜੇ ਕੋਈ ਬਿਮਾਰ ਆ ਅਸੀਂ ਉੱਥੇ ਲੈ ਕੇ ਜਾਣਾ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ, ਇਹ ਮੈਡਮ ਦਾ ਦਾਅਵਾ ਹੈ ਕਿ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਕਿਸੇ ਮੁਸ਼ਕਲਾਂ ਦੇ ਵਿੱਚ ਨਹੀਂ ਆਉਣ ਦਿੱਤਾ ਜਾਏਗਾ। ਪ੍ਰਸ਼ਾਸਨ ਦੇ ਜਿਹੜੇ ਆ ਪੁਖਤੇ ਪ੍ਰਬੰਧ ਕੀਤੇ ਗਏ। ਤੁਸੀਂ ਜੁੜੇ ਰਹੋ ਐਨਆਰਆਈ ਟੀਵੀ ਨਾਲ, ਪਲ ਪਲ ਦੀ ਖਬਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਪਾਣੀ ਦੇ ਹਾਲਾਤ ਨੇ ਤੇ ਲੋਕ ਜਿਹੜੇ ਆ ਕਿਸ ਤਰ੍ਹਾਂ ਪਾਣੀ ਦੇ ਵਿੱਚੋਂ ਗੁਜ਼ਰ ਰਹੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਜਗਦੀਸ਼ ਕੁਮਾਰ, NRI TV.
ਇਹ ਸਰ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆ ਚੁੱਕਿਆ, ਉਸ ਏਰੀਏ ਦੀ ਸਪਲਾਈ ਕੱਟ ਦਿੱਤੀ ਜਾਵੇਗੀ। ਹੁਣ ਜਿਸ ਤਰ੍ਹਾਂ ਟਿੰਡੀ ਵਾਲਾ ਤੇ ਗੱਟੀ ਰਾਜੋਕੇ ਦਾ ਕੁਝ ਏਰੀਆ ਜਿੱਥੇ ਢਾਣੀਆਂ ਹੈਗੀਆਂ ਨੇ, ਉੱਥੇ ਪਾਣੀ ਭਰ ਚੁੱਕਿਆ, ਉਸ ਏਰੀਏ ਦੀ ਸਪਲਾਈ ਬੰਦ ਕੀਤੀ ਜਾ ਚੁੱਕੀ ਆ ਤੇ ਜਿਵੇਂ ਜੇ ਪਾਣੀ ਕੰਟਰੋਲ ਹੋਏਗਾ, ਇਹ ਚਾਲੂ ਕਰ ਦਿੱਤੀ ਜਾਏਗੀ। ਜੇ ਪਾਣੀ ਦਾ ਵਹਾਅ ਹੋਰ ਪਿੰਡਾਂ ਦੇ ਵਿੱਚ ਜਾਏਗਾ, ਉਸ ਉਸ ਏਰੀਏ ਨੂੰ ਅਸੀਂ ਕੱਟ ਦਿਆਂਗੇ।
ਸਰ, ਜਿਵੇਂ ਪਾਣੀ ਵੱਧ ਰਿਹਾ, ਕੋਈ ਸ਼ਾਰਟ ਸਰਕਟ ਨੂੰ ਲੈ ਕੇ ਜਾਂ ਕਿ ਇਹ ਸਾਰੇ ਇੰਤਜ਼ਾਮਾਤ?
ਹਾਂ, ਇਹਦੇ ਵਿੱਚ ਸਰਪੰਚ ਸਾਹਿਬਾਨਾਂ ਦੇ ਨੰਬਰ ਅਸੀਂ ਕੰਟੈਕਟ ਰੱਖੇ ਹੋਏ ਨੇ। ਸਾਰਾ ਸਟਾਫ ਅਸੀਂ ਟੀਮਾਂ ਬਣਾ ਕੇ ਜਿਹੜੇ ਰਾਹਤ ਕੈਂਪ ਉਹਨਾਂ ਦੇ ਨਾਲ ਟਾਈ ਅਪ ਕਰਵਾਤਾ। ਜਿਸ ਏਰੀਏ 'ਚ ਜੇ ਖਤਰਾ ਹੋਏਗਾ ਪੋਲ ਵਗੈਰਾ ਲਾਈਨਾਂ ਡਿੱਗਣ ਦਾ, ਉਸ ਏਰੀਏ ਦੀ ਸਪਲਾਈ ਉਵੇਂ ਉਵੇਂ ਕੱਟ ਦਿੱਤੀ ਜਾਏਗੀ।